ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਸੁਸਾਇਟੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਡਾ ਨਗਰ ਕੋਟਲਾ ਮੁਗਲਾਂ ਹੈ ਤੇ ਜਿਹਦੇ ਵਿੱਚ ਬਹੁਤ ਭਾਰੀ ਹੜ੍ਹ ਨੇ ਨੁਕਸਾਨ ਕੀਤਾ ਹੈ। ਜੋ ਫਸਲ ਦਾ ਸਾਡਾ ਨੁਕਸਾਨ ਹੋਇਆ ਹੈ, ਨਗਰ ਜਿਹੜਾ ਉਹ ਪਾਣੀ ਤੋਂ ਥੋੜਾ ਜਿਹਾ ਬਚਾ ਰਿਹਾ, ਤੂੜੀ ਤੰਦ ਬਚੀ ਹੈ। ਬਾਕੀ ਜਿਹੜੇ ਫਸਲ ਦਾ ਜਿਹੜਾ ਨੁਕਸਾਨ ਹੈ ਉਹ ਬਹੁਤ ਜ਼ਿਆਦਾ ਹੈ। ਲਿਮਟਾਂ, ਕਰਜ਼ੇ, ਜਿਹੜੇ ਠੇਕੇ ਤੇ ਜਿਹੜੀ ਕਣਕ ਬਿਜਾਈ ਵਾਲੀ ਜਿਹੜੀ ਸਾਰੀ ਗੱਲ ਹੈ, ਉਹਦੇ ਵਾਸਤੇ ਜੇ ਕੋਈ ਸੰਸਥਾ ਸਾਡੀ ਮਦਦ ਕਰਨੀ ਚਾਹੇ ਤੇ ਕਰ ਸਕਦੀ ਹੈ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡਾ ਪਿੰਡ ਕੋਟਲਾ ਮੁਗਲਾਂ ਕਲਾਨੌਰ ਦੇ ਲਾਗੇ ਜੋ ਹੜ੍ਹ ਆਇਆ ਸਾਡੇ ਪਿੰਡ ਨਗਰ ਵਿਖੇ 26 ਤਰੀਕ ਤੋਂ ਪਾਣੀ ਚੜ੍ਹਿਆ ਤੇ ਕਾਫੀ ਭਾਰੀ ਨੁਕਸਾਨ ਹੋਇਆ ਸਾਡੇ ਪਿੰਡ ਦਾ। ਤਕਰੀਬਨ 300 ਕਿੱਲਾ ਪਾਣੀ ਦੀ ਮਾਰ ਹੇਠ ਆਇਆ। ਤੇ ਸਾਡਾ ਜਿਹੜਾ ਪਾਣੀ ਹੈ ਨਾ, ਇਹ 26 ਤਰੀਕ ਦਾ ਚੜ੍ਹਿਆ ਤੇ ਅੱਜ ਅਸੀਂ 8 ਤਰੀਕ ਹੋ ਗਈ ਹੈ, 8 ਸਤੰਬਰ, ਤੇ ਸਾਡਾ ਝੋਨਾ ਉਦਾਂ ਹੀ ਡੁੱਬਿਆ ਜੀ। ਤੇ ਚਲੋ ਨਗਰ ਤੇ ਸਾਡਾ ਉੱਚੀ ਜਗ੍ਹਾ ਸੀ, ਚਲੋ ਤੂੜੀ ਤੰਦ ਘਰ ਮਾਲ ਥੋੜਾ ਬਚਿਆ ਤੇ ਫਸਲ ਦੀ ਸਾਨੂੰ ਕੋਈ ਉਮੀਦ ਨਹੀਂ ਆ। ਫਸਲ ਸਾਡੀ ਬਿਲਕੁਲ ਤਬਾਹ ਹੋ ਗਈ ਆ। ਜੋ ਵੀ ਸੰਸਥਾਵਾਂ ਮਦਦ ਕਰ ਰਹੀਆਂ ਨੇ ਤੇ ਉਹਨਾਂ ਅੱਗੇ ਦੇ ਚਰਨਾਂ 'ਚ ਬੇਨਤੀ ਆ ਵੀ ਸਾਡੀ ਜਿਹੜੀ ਕਣਕ ਦੀ ਬਿਜਾਈ ਆ, ਉਹ 'ਚ ਸਹਾਇਤਾ ਸਹਿਯੋਗ ਕੀਤਾ ਜਾਏ, ਕਿਉਂਕਿ ਅਸੀਂ ਪੂਰਨ ਤੌਰ ਤੇ ਖੇਤੀ ਨਾਲ ਜੁੜੇ ਲੋਕ ਵਾਂ। ਸਾਡਾ ਆੜ੍ਹਤੀਆਂ ਦਾ ਬਕਾਇਆ, ਸਾਡੀਆਂ ਲਿਮਟਾਂ, ਸਾਡੇ ਸਾਰੇ ਖਰਚੇ ਖੇਤੀ ਤੇ ਨਿਰਭਰ ਵਾ। ਤੇ ਸਾਨੂੰ ਕਣਕ ਬੀਜਣ ਤੇ ਵੀ ਲਾਲੇ ਵਾਲੀ ਗੱਲ ਵਾ, ਕਿਉਂਕਿ ਝੋਨਾ ਵੇਖੋ ਵੀਰ ਜੀ, ਦੋਹਰਾ ਹੋ ਗਿਆ, ਗਲ ਕੇ ਬਿਲਕੁਲ ਖਤਮ ਹੋ ਗਿਆ। ਤੇ ਸਾਡੇ ਕਈਆਂ ਨਗਰਾਂ 'ਚ ਪਾਣੀ ਚੜ੍ਹਿਆ, ਲੱਥ ਗਿਆ, ਪਰ 8 ਸਤੰਬਰ ਤੁਸੀਂ ਯਕੀਨ ਕਰੋ ਅੱਜ 12 ਦਿਨ ਹੋ ਗਏ ਆ ਤੇ ਸਾਡੀ ਫਸਲ ਜਿਉਂ ਦੀ ਤਿਉਂ ਡੁੱਬੀ ਆ। ਤੇ ਵੇਖਣ ਅਨੁਸਾਰ ਸਾਡਾ ਜਿਹੜਾ ਅੱਜ ਵੀ ਉਹ ਕੋਠਾ ਸਾਡਾ ਪਾਣੀ 'ਚ ਡੁੱਬਿਆ ਤੇ ਛੱਤ ਵੀ ਉਹਦੀ ਰੁੜ ਗਈ ਆ ਤੇ ਤਕਰੀਬਨ ਕਾਫੀ ਭਾਰੀ ਨੁਕਸਾਨ ਹੈ। ਤੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ ਸਾਡੇ ਨਗਰ ਦੀ ਵੱਧ ਚੜ੍ਹ ਕੇ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।